ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕੂੰ। ਤੂੰ ਠਾਕੁਰ ਊਚ ਭਗਵਾਨਾ। ਬਹੁ ਸ਼ਾਸਤਰ ਬਹੁ ਸਿਮਰਤੀ। ਪੇਖੇ ਸਰਬ ਟੰਡੋਲ। ਪੂਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਹੀ ਭਾਗ ਹਨ। ਭਗਤਾਂ ਦੇ ਸਿਰਮੌਰ ਸ਼੍ਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਸ਼ਬਦ ਦੇ ਅੰਦਰ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਕਬੀਰ ਜੇ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਭਗਤ ਕਬੀਰ ਜੀ ਇਸ ਦੁਨੀਆ ਵਾਲਿਆਂ ਨੂੰ ਵੇਖ ਕੇ ਮੰਦਰ ਜਾਂਦਾ ਕੋਈ, ਇੱਥੇ ਸ਼ੂਦਰ ਨੂੰ ਮਨਾਹੀ ਹੈ ਕਿ ਸਾਡੇ ਮੰਦਰ ਦੇ ਵਿੱਚ ਨਹੀਂ ਜਾ ਸਕਦੇ, ਬੈਸ ਨੂੰ, ਸ਼ੂਦਰ ਨੂੰ, ਖੱਤਰੀ ਤੱਕ ਵੀ ਇਹਨਾਂ ਦੇ ਨਹੀਂ ਜਾ ਸਕਦੇ। ਸਾਡੇ ਬ੍ਰਾਹਮਣ ਜਿਹੜੇ ਨੇ ਆਰਤੀ ਪੂਜਾ ਉਹ ਕਰ ਸਕਦੇ ਨੇ।
ਤਾਂ ਜਦੋਂ ਪਹਿਲਾਂ ਕਬੀਰ ਜੀਆਂ ਨੇ ਮੰਦਰ ਦੇ ਵੱਲ ਵੇਖਿਆ ਅਤੇ ਦੂਸਰੀ ਵਾਰ ਫਿਰ ਜਦੋਂ ਉਹਨਾਂ ਨੇ ਮਸੀਤ ਦੇ ਵੱਲ ਵੇਖਿਆ, ਉੱਥੇ ਵੀ ਮੋਮਨ ਜਾ ਰਹੇ ਨੇ, ਤੁਰਕ ਜਾ ਰਹੇ ਨੇ, ਮੁਸਲਮਾਨ ਵੀਰ ਜਾ ਰਹੇ ਨੇ, ਉਹਨਾਂ ਤੋਂ ਸਿਵਾਏ ਉਹਨਾਂ ਦੀ ਮਸੀਤ ਦੇ ਵਿੱਚ ਕੋਈ ਐਂਟਰ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਉਹਨਾਂ ਦੀਆਂ ਬੇਗਮਾਂ, ਉਹਨਾਂ ਦੀਆਂ ਇਸਤਰੀਆਂ ਜਿਹੜੀਆਂ ਨੇ, ਸੁਵਾਣੀਆਂ ਜਿਹੜੀਆਂ ਨੇ, ਉਹ ਵੀ ਮਸੀਤ ਦੇ ਵਿੱਚ ਨਹੀਂ ਜਾ ਸਕਦੀਆਂ। ਇਹ ਸ਼ਾਇਦ ਅੱਧ ਚ ਇਹ ਤਾਂ ਹੁਣ ਤੱਕ ਵੀ ਹੈ ਕਿ ਮਸੀਤ ਦੇ ਵਿੱਚ ਨਹੀਂ ਜਾਂਦੀਆਂ ਸੁਵਾਣੀਆਂ। ਹੁਣ ਜਦੋਂ ਕਬੀਰ ਜੀ ਨੇ ਵੇਖਿਆ ਕਿ ਮੰਦਰ ਵਾਲਿਆਂ ਨੇ ਮੰਦਰ ਸਾਂਭ ਲਿਆ, ਮਸੀਤ ਵਾਲਿਆਂ ਨੇ ਮਸੀਤ ਸਾਂਭ ਲਈ ਅਤੇ ਜਿਹੜੇ ਹੋਰ ਧਾਰਮਿਕ ਟਿਕਾਣੇ ਨੇ ਆਪੋ ਆਪਣੇ ਸਾਂਭ ਲਏ, ਰੱਬ ਕਿੱਥੇ ਹੈ? ਰੱਬ ਦਾ ਦਰ ਤਾਂ ਉਹ ਹੈ ਨਾ ਜਿਹੜਾ ਵੀ ਕੋਈ ਜਾਵੇ ਉਹਨੂੰ ਮਾਣ ਮਹਿਸੂਸ ਹੋਵੇ। ਰੱਬ ਨੇ ਇਹ ਥੋੜ੍ਹੇ ਪਰਚੇ ਪਾਏ ਨੇ, ਪੰਡਤ ਦੇ ਲਈ ਅੱਡ ਮੰਦਰ ਹੈ, ਸੂਦ ਦੇ ਲਈ, ਵੈਸ ਦੇ ਲਈ ਅਤੇ ਖੱਤਰੀ ਦੇ ਲਈ ਅੱਡ ਹੈ। ਰੱਬ ਤਾਂ ਇੱਕੋ ਹੀ ਹੈ। ਜੇ ਅੱਡੋ ਅੱਡ ਸ਼੍ਰੇਣੀਆਂ ਨੂੰ ਰੱਬ ਨੇ ਪੈਦਾ ਕੀਤਾ, ਫਿਰ ਤਾਂ ਆਪਾਂ ਮੰਨ ਸਕਦੇ ਕਿ ਰੱਬ ਅੱਡੋ ਅੱਡ ਹੈ। ਜਨਮ ਕੋਈ ਹੋਰ ਦਿੰਦਾ, ਪ੍ਰਤਪਾਲਣਾ ਕੋਈ ਹੋਰ ਕਰਦਾ ਅਤੇ ਸਾਡੀ ਜਿਹੜੀ ਲੇਤਾ ਕੋਈ ਹੋਰ ਕਰਦਾ। ਸਭ ਕੁਝ ਉਸ ਰੱਬ ਦੇ ਹੱਥ ਦੇ ਵਿੱਚ ਹੈ। ਤਾਂ ਫਿਰ ਇਹਨੇ ਮੰਨਣ ਕਰਕੇ, ਰੱਬ ਨੂੰ ਧਿਆਉਣ ਕਰਕੇ ਰੱਬ ਦੀਆਂ ਵੰਡੀਆਂ ਪਾ ਲਈਆਂ ਨੇ। ਪਤਾ ਹਰ ਇੱਕ ਨੂੰ ਆ ਕਿ ਜਨਮ ਜਿਹੜਾ ਰੱਬ ਦੇ ਹੱਥ ਦੇ ਵਿੱਚ ਹੈ। ਤਾਂ ਜਦੋਂ ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ, ਹੋਸਪਿਟਲ ਦੇ ਵਿੱਚ ਹੁੰਦਾ, ਤਾਂ ਇਕਲੌਤਾ ਪੁੱਤਰ ਹੈ, ਉਹ ਪਿਆ ਵੈਂਟੀਲੇਟਰ 'ਤੇ, ਡਾਕਟਰਾਂ ਨੇ ਕਹਿਣਾ ਭਾਈ ਇਹਨੂੰ ਖੂਨ ਦੀ ਜ਼ਰੂਰਤ ਹੈ, ਬਲੱਡ ਦੀ ਜ਼ਰੂਰਤ ਹੈ। ਹੁਣ ਆਪਣਾ ਕਈ ਵਾਰ ਮੈਚ ਨਹੀਂ ਹੁੰਦਾ ਅਤੇ ਹੁਣ ਉਹ ਇਹ ਥੋੜ੍ਹਾ ਲੱਭੇਗਾ ਕਿ ਪਹਿਲਾਂ ਮੈਂ ਜਾਤ ਵੇਖਾਂ, ਉਸ ਜਾਤ ਵਾਲੇ ਦਾ ਲੈਣਾ, ਜਾਂ ਹੋਸਪਿਟਲ ਵੱਲੋਂ ਮਿਲਦਾ ਤਾਂ ਉਹ ਇਹ ਥੋੜ੍ਹਾ ਵੇਖਿਆ ਕਿ ਕਿਹੜੀ ਜਾਤ ਵਾਲੇ ਦਾ ਤੁਸੀਂ ਇਹ ਬਲੱਡ ਲਿਆ ਗਾ, ਕਿਹੜੀ ਜਾਤ ਵਾਲੇ ਦਾ ਗਰੁੱਪ ਸੀ, ਬਲੱਡ ਗਰੁੱਪ ਮੈਚ ਹੋ ਗਿਆ ਬਸ। ਉੱਥੇ ਸਿਰਫ ਧਿਆਨ ਕਿੱਥੇ ਹੈ, ਜਿਹੜਾ ਮੇਰਾ ਪੁੱਤਰ ਹੈ ਜਾਂ ਮੇਰਾ ਪਰਿਵਾਰ ਰਿਸ਼ਤੇਦਾਰ ਵਾਲਾ ਕੋਈ ਵੀ ਹੈ, ਇਹ ਬਚਣਾ ਚਾਹੀਦਾ। ਹੁਣ ਉੱਥੇ ਰੱਬ ਨੂੰ ਨਹੀਂ ਕਿ ਰੱਬ ਦੀ ਵੰਡੀ ਹੈ, ਸਿਰਫ ਰੱਬ ਨੂੰ ਧਿਆ ਰਿਹਾ ਜਿਹੜਾ ਜਰਰੇ ਜਰਰੇ ਦੇ ਵਿੱਚ, ਕਣ ਕਣ ਦੇ ਵਿੱਚ ਵਿਰਾਜਮਾਨ ਹੈ। ਰੱਬ ਜੀ ਮਿਹਰਾਂ ਕਰਿਓ, ਪਰਮਾਤਮਾ ਜੀ ਠੰਡੀ ਨਿਗਾਹ ਰੱਖਿਓ। ਉੱਥੇ ਤਾਂ ਰੱਬ ਇਹ ਸਭ ਕੁਝ ਭੁੱਲ ਜਾਂਦਾ, ਜਾਤ ਪਾਤ ਊਚ ਨੀਚ। ਉੱਥੇ ਕਵੇ ਕਿ ਮੈਨੂੰ ਆ ਆਪ ਇਹ ਨਹੀਂ ਚਾਹੀਦਾ। ਹੁਣ ਉੱਥੇ ਦੇ ਦੇਣਾ ਸਮਾਂ, ਤੈਨੂੰ ਇਤਨੇ ਘੰਟੇ ਦਾ ਸਮਾਂ, ਜੇ ਬਚਾ ਸਕਦੇ ਆਪਣੇ ਨੂੰ ਬਚਾ ਲੈ, ਬਲੱਡ ਲਿਆ।
ਦੇਣ ਵਾਲੇ ਬੜੇ ਨੇ ਜਿਹੜੇ ਦਾਨ ਕਰਦੇ ਨੇ, ਪਰ ਉਹ ਇਹ ਕਰਕੇ ਨਹੀਂ ਕਰਦੇ ਕਿ ਇਸ ਕਾਸਟ ਵਾਲੇ ਨੂੰ ਦੇਣਾ, ਇਸ ਜਾਤ ਵਾਲੇ ਨੂੰ ਦੇਣਾ। ਕਬੀਰ ਜੀ ਕਹਿੰਦੇ ਨੇ ਫਿਰ ਇਸ ਸਮੇਂ ਤਾਂ ਫਿਰ ਕੀ ਚੇਤਾ ਹੁੰਦਾ ਹੈ? ਉੱਥੇ ਵੀ ਫਿਰ ਇਹ ਕਹਿਣ ਨਾ ਕਿ ਆ ਜਿਹੜਾ ਜੇ ਸਾਡੇ ਮੰਦਰ ਦੇ ਵਿੱਚ ਉਹ ਜਾ ਸਕਦੇ ਨੇ, ਅਸੀਂ ਉਹਨਾਂ ਦਾ ਹੀ ਲੈਣਾ, ਇਹ ਹਿੰਦੂ ਹੈ, ਹਿੰਦੂ ਦਾ ਬਲੱਡ ਲਿਆ। ਜਾਂ ਕੋਈ ਮਸੀਤ ਵਾਲਾ ਕਿ ਇਹ ਤਾਂ ਅਸੀਂ ਤਾਂ ਮਸੀਤ ਵਾਲੇ ਦਾ ਬਲੱਡ ਲਿਆ, ਹੋਰ ਨਹੀਂ ਅਸੀਂ ਲੈਣਾ, ਮਰਦਾ ਤਾਂ ਮਰੇ। ਐਦਾਂ ਨਹੀਂ ਹੁੰਦਾ, ਕਿਉਂਕਿ ਉੱਥੇ ਇਹਦਾ ਆਪਣਾ ਸਵਾਰਥ ਹੈ। ਜਦੋਂ ਆਪਣਾ ਸਵਾਰਥ ਆ ਜਾਂਦਾ, ਇਨਸਾਨ ਰੱਬ ਨੂੰ ਭੁੱਲ ਜਾਂਦਾ, ਰੱਬ ਦੇ ਦਰ ਨੂੰ ਭੁੱਲ ਜਾਂਦਾ, ਰੱਬ ਦੀ ਮਰਿਆਦਾ ਨੂੰ ਭੁੱਲ ਜਾਂਦਾ। ਕਬੀਰ ਜੀ ਕਹਿੰਦੇ ਪੈ ਗਈਆਂ ਵੰਡੀਆਂ, ਪਰ ਜਦੋਂ ਮੌਤ ਸਾਹਮਣੇ ਹੈ ਤਾਂ ਉਦੋਂ ਵੰਡੀ ਨਹੀਂ ਪੈਂਦੀ, ਉਦੋਂ ਨਹੀਂ ਇਹ ਯਾਦ ਕਰਦਾ ਕਿ ਕਿਹੜਾ ਬਲੱਡ ਹੈ, ਬਸ ਉਦੋਂ ਤਾਂ ਧਨ ਦੌਲਤ ਸਾਹਮਣੇ ਰੱਖ ਦਿੰਦਾ ਹੈ ਕਿ ਜੋ ਹੈ ਮੇਰੇ ਕੋਲ, ਮੇਰੀ ਜੋੜੀ ਹੋਈ ਪੂੰਜੀ, ਮੇਰੇ ਪੁੱਤਰ ਨੂੰ, ਮੇਰੇ ਪਰਿਵਾਰ ਵਾਲੇ ਨੂੰ, ਆ ਬਸ ਸਾਡੇ ਨੂੰ ਬਚਾ ਲਓ। ਡਾਕਟਰਾਂ ਡਾਕਟਰ ਸਾਹਿਬਾਨਾਂ ਦੇ ਅੱਗੇ ਸਭ ਕੁਝ ਰੱਖ ਦਿੰਦਾ। ਉਹ ਵੀ ਕਹਿੰਦਾ ਨਾ ਦੁਆ ਕਰੋ, ਹੁਣ ਦੁਆ ਕੰਮ ਕਰੇਗੀ। ਉਹ ਕਿਸੇ ਧਰਮ ਦੇ ਮੁਤਾਬਕ ਨਹੀਂ ਕਹਿੰਦੇ ਕਿ ਤੂੰ ਮੰਦਰ ਜਾ, ਮਸੀਤੇ ਜਾ, ਗੁਰਦੁਆਰੇ ਜਾ, ਉਹ ਤਾਂ ਸਿਰਫ ਇਹ ਕਹਿੰਦੇ ਨੇ ਦੁਆ ਕਰ। ਦੁਆ ਜਿਹੜੀ ਸੱਚੇ ਦਿਲੋਂ ਹੋਵੇ ਉਹਨੂੰ ਦੁਆ ਕਹਿੰਦੇ ਨੇ। ਤਾਂ ਹੁਣ ਇੱਥੇ ਕਬੀਰ ਜੀ ਉਹੀ ਜ਼ਿਕਰ ਕਰਦੇ ਨੇ ਕਿ ਮੰਦਰ ਗਿਆ ਤਾਂ ਦੂਜੇ ਲਈ ਵਰਜਿਆ ਗਿਆ, ਮਸੀਤ ਗਿਆ ਦੂਜੇ ਲਈ ਮਨਾਹੀ ਹੈ। ਕਹਿੰਦੇ ਇੱਕ ਦਰ ਇੱਦਾਂ ਦਾ, ਜੇ ਕਬੀਰ ਜਿਹੇ ਦਰ ਆਵਤ ਜਾਤੇ ਹੋ ਹਟ ਕੇ ਨਾਹੀ ਕੋਏ, ਉਥੇ ਜਾ ਭਾਵੇਂ ਆ, ਐਦਾਂ ਦਾ ਦਰ ਤੇ ਤੈਨੂੰ ਕੋਈ ਨਹੀਂ ਰੋਕੇਗਾ। ਜਦੋਂ ਜੀ ਕਰਦਾ ਜਾ, ਜਦੋਂ ਜੀ ਕਰਦਾ ਆ, ਤੈਨੂੰ ਕੋਈ ਨਹੀਂ ਰੋਕਣ ਵਾਲਾ। ਸੋ ਦਰ ਕੈਸੇ ਛੋਡੀਐ। ਕਬੀਰ ਜੀ ਕਹਿੰਦੇ ਜਦ ਤੈਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਹੈ, ਇਤਨਾ ਮਾਣ ਮਹਿਸੂਸ ਕਰਦੇ ਰੱਬ ਦੇ ਦਰ ਤੇ, ਤਾਂ ਫਿਰ ਛੱਡਦਾ ਕਾਹਤੋਂ ਹੈ? ਐਦਾਂ ਦਾ ਦਰ ਸੋ ਦਰ ਕੈਸੇ ਛੋਡੀਐ, ਸੋ ਦਰ ਐਸਾ ਹੋਏ, ਉਹ ਤਾਂ ਛੱਡਣਾ ਨਹੀਂ ਚਾਹੀਦਾ ਜਿਹੜਾ ਦਰ ਐਦਾਂ ਦਾ। ਅਤੇ ਉਹ ਦਰ ਬਾਹਰ ਦਾ ਟਿਕਾਣਾ ਨਹੀਂ ਹੈ, ਕਿਉਂਕਿ ਜਿਹੜੀ ਅੰਦਰ ਦੀ ਬਿਰਤੀ ਹੈ ਨਾ, ਅੰਦਰ ਦੀ ਬਿਰਤੀ ਇਹ ਬਾਹਰਲੀ ਬਿਰਤੀ ਨੂੰ ਬਹੁਤ ਹੱਦ ਤੱਕ ਸੁਧਾਰ ਕਰਦੀ ਹੈ। ਜਦੋਂ ਅੰਦਰ ਨਹੀਂ ਬਦਲਦਾ ਤਾਂ ਬਾਹਰ ਦਾ ਜਿਤਨਾ ਮਰਜ਼ੀ ਧਰਮ ਦੇ ਨਾਲ ਜੁੜ ਲੇ, ਜਿਤਨਾ ਮਰਜ਼ੀ ਸੁਧਾਰ ਕਰ ਲੇ, ਅੰਦਰ ਤਾਂ ਗੰਦਗੀ ਚੱਲਦੀ, ਅੰਦਰ ਤਾਂ ਕੁਫਰ ਫਰੇਬ ਚੱਲਦਾ, ਬਾਹਰ ਦਾ ਤਾਂ ਇੱਕ ਵਿਖਾਵਾ ਹੋ ਗਿਆ। ਖਾਣ ਦੇ ਦੰਦ ਹੋਰ, ਵਖਾਣ ਦੇ ਦੰਦ ਹੋਰ, ਇਹ ਤਾਂ ਮੈਂਗਲ ਦੇ ਵਾਂਗ, ਇਹ ਤਾਂ ਹਾਥੀ ਦੇ ਵਾਂਗ ਹੈ। ਤਾਂ ਇਹਦੇ ਕਰਕੇ ਸਤਿਕਾਰਯੋਗ ਕਬੀਰ ਜੀ ਕਹਿੰਦੇ ਨੇ ਰੱਬ ਦਾ ਦਰ ਜਿਹੜਾ ਹੈ ਤਾਂ ਉਹਨੂੰ ਛੱਡਣਾ ਨਹੀਂ ਚਾਹੀਦਾ। ਜਿੱਦਾਂ ਦਾ ਮਰਜ਼ੀ ਰੱਬ ਦਾ ਦਰ ਹੈ, ਪਰ ਉਹਨੂੰ ਛੱਡੀ ਨਾ। ਜਿੱਦਾਂ ਦਾ ਮਰਜ਼ੀ ਕੀ ਰੱਬ ਦਾ ਦਰ ਤਾਂ ਚੰਗੀ ਹੈ ਕਿ ਜਿਹੜਾ ਸਹੀ ਰਸਤੇ 'ਤੇ ਲੈ ਕੇ ਆਉਂਦਾ। ਹੁਣ ਰੱਬ ਦਾ ਦਰ ਤੇਰੇ ਹਿਸਾਬ 'ਤੇ ਜਿਤਨੀ ਤੇਰੀ ਬਿਰਤੀ ਹੈ, ਰੱਬ ਦਾ ਦਰ ਤੇਰੇ ਅੰਦਰ ਉਹਨਾਂ ਦਾ ਉੱਦਾਂ ਦਾ ਬਣੇਗਾ।
ਕਬੀਰ ਜੀ ਕਹਿੰਦੇ ਨੇ ਰੱਬ ਦਾ ਦਰ ਭਾਈ ਬਣਾ ਉਦਾਂ ਦਾ ਕਿ ਤੈਨੂੰ ਮਾਣ ਮਹਿਸੂਸ ਹੋਵੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਹੀ ਉਹਨਾਂ ਨੇ ਧਰਮਸ਼ਾਲਾ ਬਣਾਈਆਂ ਸੀ ਕਿ ਜਿਹੜਾ, ਕਿਉਂਕਿ ਇੱਕ ਨਗਰ ਦੇ ਵਿੱਚ ਤਕਰੀਬਨ ਹਰ ਇੱਕ ਵਰਨ ਦਾ, ਹਰ ਇੱਕ ਕਾਸਟ ਦਾ ਰਹਿੰਦਾ ਸੀ। ਤਾਂ ਫਿਰ ਉੱਥੇ ਸਤਿਗੁਰੂ ਜੇ ਇੱਕ ਵਰਣ ਨੂੰ ਕਹਿੰਦੇ ਭਾਈ ਤੁਸੀਂ ਬਣਾਓ, ਤਾਂ ਦੂਜੀ ਵਰਨ ਫਿਰ ਕਿੱਥੇ, ਤੀਜੀ ਕਿੱਥੇ, ਚੌਥੀ ਕਿੱਥੇ। ਤਾਂ ਸਾਰਿਆਂ ਨੂੰ ਸਤਿਗੁਰਾਂ ਨੇ ਇੱਕ ਲੜੀ ਦੇ ਵਿੱਚ ਪਰੋਇਆ, ਜਿਹਨੂੰ ਧਰਮਸ਼ਾਲਾ ਦਾ ਨਾਂ ਦਿੱਤਾ ਸੀ ਕਿ ਭਾਈ ਇੱਥੇ ਸਾਰੇ ਧਰਮ ਵਾਲੇ ਮੰਦਰ ਜਾਓ ਜੀ ਸਦਕੇ ਜਾਓ, ਮਸੀਤ ਜਾਣਾ ਜੀ ਸਦਕੇ ਜਾਓ, ਪਰ ਜਿਹੜੀ ਇਹ ਧਰਮਸ਼ਾਲਾ ਹੈ ਨਾ, ਇਹ ਸਾਰੇ ਧਰਮਾਂ ਨੂੰ ਇਕੱਤਰ ਕਰਦੀ ਹੈ। ਜਦੋਂ ਸਾਰੇ ਧਰਮ ਇਕੱਤਰ ਹੁੰਦੇ ਨੇ, ਇਕੱਤਰ ਹੋਣ ਦਾ ਭਾਵ ਰਿਸਪੈਕਟ ਹੋਣੀ, ਆਪਣੇ ਧਰਮ ਨੂੰ ਤਾਂ ਮੰਨਣਾ ਹੀ ਹੈ, ਤਾਂ ਦੂਜੇ ਧਰਮ ਦੀ ਰਿਸਪੈਕਟ ਹੋਣੀ। ਸਤਿਗੁਰਾਂ ਨੇ ਉਹ ਧਰਮਸ਼ਾਲਾ ਦੇ ਵਿੱਚ ਸਿਖਾਇਆ। ਜੇ ਇਹ ਤੂੰ ਸਿੱਖ ਗਏ ਤਾਂ ਫਿਰ ਇਹ ਤੂੰ ਮਾਣ ਮਹਿਸੂਸ ਕਰੇਗਾ ਕਿ ਧਰਮਸ਼ਾਲਾ ਬਾਕੀ ਇਹ ਰੱਬ ਦਾ ਘਰ ਹੈ। ਜਿਤਨੇ ਰੱਬ ਦੇ ਘਰ ਨੇ ਤੁਸੀਂ ਵੇਖੋ ਕਿਤੇ ਤੁਹਾਨੂੰ ਸਕੂਨ ਨਹੀਂ ਮਿਲ। ਮੰਦਰ ਜਾਓ, ਮਸੀਤੇ ਜਾਓ, ਜਿਹੜਾ ਮਰਜ਼ੀ ਦਰ ਹੈ, ਸਕੂਨ ਤਾਂ ਉਦਣ ਬਣਦਾ ਤਾਂ ਜਦੋਂ ਤੁਹਾਡਾ ਅੰਦਰ ਦਾ ਮੰਨਦਾ। ਹੁਣ ਮਸੀਤੇ ਗਿਆ, ਮੰਦਰ ਗਿਆ, ਹੁਣ ਜਦੋਂ ਧਰਮਸ਼ਾਲਾ ਵਿੱਚ ਜਾ ਕੇ ਬਹਿੰਦਾ ਸੀ, ਮਾਣ ਮਹਿਸੂਸ, ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਹੁੰਦੀਆਂ ਨੇ। ਜਦੋਂ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਹੋ ਗਈਆਂ ਜਿੱਥੇ, ਫਿਰ ਉੱਥੇ ਰੱਬ ਹੀ ਹੈ। ਜਦੋਂ ਦਿਲ ਤੱਕ ਪਹੁੰਚ ਗਿਆ ਨਾ, ਉੱਥੇ ਰੱਬ ਹੀ ਹੈ। ਐਦਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਧਰਮਸ਼ਾਲਾ ਬਣਾਈ ਆ ਕਿ ਇਹ ਧਰਮ ਦੇ ਕਾਰਜ ਕਰ ਸਕੇ, ਧਰਮ ਦੇ ਕਾਰਜ। ਹੁਣ ਇੱਥੇ ਇਹ ਹੈ ਹਰ ਇੱਕ ਕਾਸਟ, ਹਰ ਇੱਕ ਵਰਨ ਨੂੰ ਇਹ ਅਦਬ ਸਤਿਕਾਰ ਕਰਦਾ, ਜਿਵੇਂ ਵੀ ਹੈ ਚਲੋ ਦੁਨੀਆ ਦੀ ਰੀਤ ਹੈ, ਪਰ ਇਹ ਅਦਬ ਸਤਿਕਾਰ ਕਰਦਾ। ਦੁਨੀਆ ਨੇ ਤਾਂ ਵੰਡੀਆਂ ਪਾਈਆਂ ਨੇ, ਇਹਨੇ ਨਹੀਂ ਪਾਈਆਂ। ਧਰਮ ਕਰਕੇ, ਕਾਸਟ ਵਰਨ ਕਰਕੇ, ਉੱਚ ਨੀਚ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਇੱਕ ਪਲੇਟਫਾਰਮ 'ਤੇ ਉਹਨਾਂ ਨੂੰ ਲੈ ਕੇ ਆਏ, ਉਹਨੂੰ ਕਹਿੰਦੇ ਨੇ ਧਰਮਸ਼ਾਲਾ। ਤਾਂ ਇਹੀ ਕਬੀਰ ਜੀ ਕਹਿੰਦੇ ਸੋ ਦਰ ਕੈਸੇ ਛੋਡੀਐ, ਸੋ ਦਰ ਐਸਾ। ਕਹਿੰਦੇ ਫਿਰ ਇੱਦਾਂ ਦਾ ਦਰ ਛੱਡੀਏ ਕਿਉਂ? ਤੇ ਤੂੰ ਆਇਆ ਮੰਦਰ ਗਿਆ, ਆਪਣੇ ਧਰਮਸ਼ਾਲਾ ਜਾਂ ਮਾਣ ਮਹਿਸੂਸ ਕਰਦੇ ਸਾਡੀ। ਇਸਲਾਮ ਧਰਮ ਵਾਲਾ ਮਸੀਤੇ ਗਿਆ, ਫਿਰ ਜਦੋਂ ਉੱਥੇ ਆਇਆ ਮਾਣ ਮਹਿਸੂਸ ਕਰਦਾ। ਤਾਂ ਇੱਦਾਂ ਜਦੋਂ ਮਾਣ ਮਹਿਸੂਸ ਹੋਏ, ਕਬੀਰ ਜੀ ਕਹਿੰਦੇ ਫਿਰ ਉਹ ਦਰ ਛੱਡਣਾ ਨਹੀਂ ਚਾਹੀਦਾ, ਦਰ ਨੂੰ ਅੰਦਰੋਂ ਵੀ ਅਤੇ ਬਾਹਰੋਂ ਵੀ ਅਪਣਾਉਣਾ ਚਾਹੀਦਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।